ਸ਼ਿਵ ਮੰਦਿਰ ਕਮੇਟੀ ਨੇ ਇਹ ਉਪਰਾਲਾ ਕੀਤਾ, ਕਿਸੇ ਦੀ ਗਰੀਬ ਕੁੜੀ ਦਾ ਵਿਆਹ ਹੈ ਜਾਂ ਕਿਸੇ ਦਾ ਛੋਟਾ ਕੋਈ ਪ੍ਰੋਗਰਾਮ ਹੈ ਜਾਂ ਕਿਸੇ ਦਾ ਦਸਵਾਂ ਬਜ਼ੁਰਗ ਦਾ, ਉਹ ਇੱਥੇ ਕੀਤਾ ਜਾ ਸਕੇ। ਇਹ ਨਸ਼ੇ ਦਾ ਅੱਡਾ ਬਣ ਗਿਆ ਸੀ ਤੇ ਜੂਏ ਦਾ ਅੱਡਾ ਬਣ ਗਿਆ ਸੀ। ਦਿਨ ਰਾਤ ਇੱਥੇ ਉੱਪਰ ਵੀ ਨਸ਼ਾ, ਜੂਆ ਤੇ ਥੱਲੇ ਵੀ ਇਹੀ ਹਾਲ ਸੀ।
ਇਹਨਾਂ ਨੇ ਵੀ ਇੱਥੇ ਕੋਈ ਪ੍ਰੋਗਰਾਮ ਕਰਨਾ ਵਾ, ਉਹ ਕਰ ਸਕਦੇ ਆਣ ਕੇ। ਬਾਕੀ ਇਹਦਾ ਅਸੀਂ ਸੁਧਾਰ ਸੁਧੂਰ ਕਰਾ ਦੇਣਾ ਸਾਰਾ ਹੀ।
ਸੋ ਅੱਜ ਖੜੇ ਹਾਂ ਗਾਂਧੀ ਨਗਰ ਕੈਂਪ ਬਟਾਲਾ ਦੇ ਵਿੱਚ। ਬੜਾ ਵਧੀਆ ਉਪਰਾਲਾ ਕੀਤਾ ਜੀ। ਕਾਫੀ ਸਾਲ ਪੁਰਾਣੀ ਜਗ੍ਹਾ ਏ ਜੰਜ ਘਰ, ਜੰਜ ਘਰ ਆ। ਲੋਕ ਇੱਥੇ ਜਿਹੜੇ ਸੀ ਉਹ ਵਿਆਹ ਕਰਦੇ ਸੀ, ਲੜਕੀਆਂ ਦੇ ਵਿਆਹ ਕਰਦੇ, ਕੋਈ ਵੀ ਕੋਈ ਦੁੱਖ ਸੁੱਖ ਦਾ ਕੰਮ ਹੁੰਦਾ ਸੀ ਉਹ ਕਰਦੇ ਸੀ। ਪਰ ਪਿਛਲੇ ਕਈ ਸਾਲਾਂ ਤੋਂ ਖੰਡਰ ਬਣੀ ਤਸਵੀਰ ਤੁਹਾਨੂੰ ਦਿਖਾਵਾਂਗੇ ਕਿ ਅੱਜ ਸ਼ਿਵ ਮੰਦਿਰ ਕਮੇਟੀ ਅਤੇ ਗਾਂਧੀ ਨਗਰ ਦੇ ਯੂਥ ਵੱਲੋਂ, ਲੋਕਾਂ ਵੱਲੋਂ ਸਹਿਯੋਗ ਦੇ ਨਾਲ ਜਿਹੜਾ ਏ ਇਹ ਉਪਰਾਲਾ ਕੀਤਾ ਗਿਆ, ਸਾਫ਼ ਸਫਾਈ ਜਿਹੜੀ ਕੀਤੀ ਗਈ ਏ ਤੇ ਉਹਨਾਂ ਵੱਲੋਂ ਕਿਹਾ ਗਿਆ ਏ ਕਿ ਇੱਥੇ ਜਿਹੜੇ ਨਸ਼ੇ ਦੇ ਆਦੀ ਜਿਹੜੇ ਆਉਂਦੇ ਨੇ ਉਹਨਾਂ ਨੂੰ ਠੱਲ ਪਾਉਣ ਵਾਸਤੇ ਇਹਦੀ ਸਾਫ਼ ਸਫਾਈ ਕਰਾਂਗੇ ਤੇ ਨਾਲ ਦੀ ਨਾਲ ਜਿਹੜੇ ਪੈਲਸਾਂ ਦੇ ਵਿੱਚ ਕੰਮ ਕਰਨ ਵਾਸਤੇ ਜਾਂਦੇ ਨੇ ਲੋਕ, ਕੋਈ ਵੀ ਦੁੱਖ ਸੁੱਖ ਦਾ ਕੰਮ ਕਰਨ ਜਾਂਦੇ ਨੇ, ਉਹਨਾਂ ਵਾਸਤੇ ਇੱਥੇ ਜਿਹੜੀ ਏ ਉਹ ਫ੍ਰੀ ਸੇਵਾ ਲਾਈ ਜਾਏਗੀ। ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੇ?
ਰਾਜਕੁਮਾਰ।
ਰਾਜਕੁਮਾਰ ਜੀ, ਕਿੱਦਾਂ ਦੇਖਦੇ ਹੋ ਕਿ ਬੜੀ ਪੁਰਾਣੀ ਜਿਹੜੀ ਜਗ੍ਹਾ ਹੈ, ਜੰਜ ਘਰਾਂ ਨੂੰ ਕਿਹਾ ਜਾਂਦਾ ਹੈ, ਬੜੇ ਇੱਥੇ ਦੁੱਖ ਸੁੱਖ ਦੇ ਜਿਹੜੇ ਕੰਮ ਹੁੰਦੇ ਸੀ, ਪਰ ਕਾਫੀ ਸਮੇਂ ਤੋਂ ਜਿਹੜਾ ਬੰਦ ਪਿਆ ਸੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਦੇਖੋ ਜੀ, ਸਾਡੇ ਬਜ਼ੁਰਗਾਂ ਨੇ ਕਾਫੀ ਪੈਂਤੀ ਚਾਲੀ ਸਾਲ ਪਹਿਲਾਂ ਉਪਰਾਲਾ ਕਰਕੇ ਤੇ ਕੁਝ ਸਰਕਾਰਾਂ ਦੇ ਸਹਿਯੋਗ ਦੇ ਨਾਲ ਇਹ ਜਗ੍ਹਾ ਲਈ ਸੀ।
ਜੀ।
ਉਸ ਤੋਂ ਬਾਅਦ ਇਹ ਦੋ ਕਮਰੇ, ਤਿੰਨ ਕਮਰੇ ਬਣੇ ਸੀ ਇੱਥੇ, ਜੰਜ ਘਰ ਬਣਾਇਆ ਸੀ, ਲੈਟਰਿੰਗ ਬਾਥਰੂਮ ਵੀ ਬਣੇ ਸੀ ਇੱਥੇ, ਸਭ ਕੁਝ ਸੀ।
ਜੀ ਜੀ
ਲੇਕਿਨ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਕਿਸੇ ਨੇ ਬਾਅਦ ਚ ਅੱਗੋਂ ਬਾਂਹ ਨਹੀਂ ਫੜੀ ਤੇ ਇਹ ਕੰਮ ਜਿਹੜਾ, ਇਹ ਜੰਜ ਘਰ ਜਿਹੜਾ ਉਹ ਖੰਡਰ ਦੇ ਵਿੱਚ ਤਬਦੀਲ ਹੋ ਗਿਆ।
ਜੀ ਜੀ।
ਉਹਦੇ ਬਾਅਦ ਇੱਥੇ ਬੂਹੇ ਬਾਰੀਆਂ ਜਿਹੜੇ ਆ, ਨਸ਼ੇ ਦਾ ਇੰਨਾ ਜ਼ਮਾਨਾ ਆ ਗਿਆ, ਇੰਨਾ ਜ਼ੋਰ ਹੋ ਗਿਆ ਨਸ਼ੇ ਦਾ ਕਿ ਬੂਹੇ ਬਾਰੀਆਂ ਕੋਈ ਵੀ ਨਹੀਂ ਹੈਗੇ ਇਸ ਟਾਈਮ ਇੱਥੇ, ਸਭ ਨਸ਼ੇ ਵਾਲਿਆਂ ਨੇ ਉਖਾੜਤੀਆਂ ਤੇ ਇਹ ਨਸ਼ੇ ਦਾ ਅੱਡਾ ਬਣ ਗਿਆ ਸੀ ਤੇ ਜੂਏ ਦਾ ਅੱਡਾ ਬਣ ਗਿਆ ਸੀ। ਦਿਨ ਰਾਤ ਇੱਥੇ ਉੱਪਰ ਵੀ ਨਸ਼ਾ, ਜੂਆ ਤੇ ਥੱਲੇ ਵੀ ਇਹੀ ਹਾਲ ਸੀ। ਤੇ ਹੁਣ ਸ਼ਿਵ ਮੰਦਿਰ ਕਮੇਟੀ ਨੇ ਇਹ ਉਪਰਾਲਾ ਕੀਤਾ, ਮਹੱਲਾ ਨਿਵਾਸੀਆਂ ਨੇ, ਵਾਰਡ ਨੰਬਰ ਅੱਠ ਦੇ ਲੋਕਾਂ ਨੇ ਰਲ ਕੇ ਤੇ ਨੌਜਵਾਨਾਂ ਨੇ ਕਿ ਇਹ ਨਸ਼ੇ ਨੂੰ ਜਿਹੜਾ ਇੱਥੋਂ ਅੱਡੇ ਨੂੰ ਪੁੱਟਿਆ ਜਾਵੇ ਅਤੇ ਇਸ ਜਗ੍ਹਾ ਨੂੰ ਦੁਬਾਰਾ ਉਪਰਾਲਾ ਕਰਕੇ ਤੇ ਉਸੇ ਹੀ ਲਾਇਕ ਬਣਾਇਆ ਜਾਵੇ, ਤਾਂ ਕਿ ਸਾਡੇ ਜਿਹੜੇ ਗਰੀਬ ਲੋਕ ਨੇ, ਕਿਸੇ ਦੀ ਗਰੀਬ ਕੁੜੀ ਦਾ ਵਿਆਹ ਏ ਜਾਂ ਕਿਸੇ ਦਾ ਛੋਟਾ ਕੋਈ ਪ੍ਰੋਗਰਾਮ ਹੈ ਜਾਂ ਕਿਸੇ ਦਾ ਦਸਵਾਂ ਬਜ਼ੁਰਗ ਦਾ, ਉਹ ਇੱਥੇ ਕੀਤਾ ਜਾ ਸਕੇ। ਉਹਦੇ ਲਈ ਜਿਹੜੀ ਸ਼ਿਵ ਮੰਦਿਰ ਕਮੇਟੀ ਹੈਗੀ ਏ ਉਹ ਪੂਰਾ ਸਹਿਯੋਗ ਕਰੇਗੀ, ਇਹੋ ਜਿਹੀ ਕੋਈ ਗੱਲ ਨਹੀਂ। ਮਹੱਲਾ ਨਿਵਾਸੀ ਜਿਹੜੇ ਉਹ ਸਾਡੇ ਨਾਲ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਨਸ਼ੇ ਦਾ ਕੋਹੜ ਹੈ ਇੱਥੋਂ ਕੱਢਿਆ ਜਾਵੇ। ਸਾਨੂੰ ਸਮਾਜ ਸੇਵੀ ਜਿਹੜੀਆਂ ਹੈਗੀਆਂ ਨੇ ਸੰਸਥਾਵਾਂ ਉਹਨਾਂ ਦੀ ਤੇ ਜਿਹੜੇ ਪੋਲੀਟੀਕਲ ਸਾਡੇ ਲੀਡਰ ਨੇ ਜਾਂ ਕੋਈ ਐਮ ਸੀ ਏ ਸਾਡੇ ਇੱਥੇ ਜਿਹੜੇ ਵੀ, ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਤੇ ਉਹ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੇ ਸਾਡੇ ਐਮ ਐਲ ਏ ਨੇ ਕਲਸੀ ਸ਼ਹਿਰੀ ਵੀ, ਇਹਨਾਂ ਨੂੰ ਵੀ ਚਾਹੀਦਾ ਕਿ ਇੱਕ ਵਾਰੀ ਇਹ ਹਾਲਤ ਆਣ ਕੇ ਦੇਖਣ ਤੇ ਮਜ਼ਾ ਤੇ ਤਾਂ ਹੀ ਹੈ ਕਿ ਜੇ ਕਿ ਇਹ ਚੀਜ਼ ਦਾ ਸਹਿਯੋਗ ਸਾਨੂੰ ਦਿੱਤਾ ਜਾਵੇ, ਤਾਂ ਕਿ ਇਹ ਨਾ ਹੋਵੇ ਕਿ ਸਾਨੂੰ ਇਸ ਚੀਜ਼ ਤੋਂ ਰੋਕਿਆ ਜਾਵੇ, ਕਿਉਂਕਿ ਅੱਜ ਕੱਲ੍ਹ ਬੜਾ ਸਿਸਟਮ ਇਦਾਂ ਦਾ ਚੱਲਦਾ। ਲੇਕਿਨ ਮੈਨੂੰ ਉਮੀਦ ਆ ਕਿ ਸਾਡੇ ਜਿਹੜੇ ਐਮਐਲਏ ਆ ਉਹ ਬਹੁਤ ਅੱਜ ਕੱਲ੍ਹ ਸਹਿਯੋਗ ਕਰ ਰਹੇ ਇਹਨਾਂ ਕੰਮਾਂ ਦੇ ਵਿੱਚ, ਤੇ ਉਮੀਦ ਰੱਖਦਾ ਕਿ ਸਾਡੀ ਵੀ ਇਹ ਸਹਿਯੋਗ ਕਰਕੇ ਸਾਡੀ ਇਹ ਮਦਦ ਕਰਨ ਤਾਂ ਕਿ ਅਸੀਂ ਇਹਨੂੰ ਚੰਗੀ ਤਰ੍ਹਾਂ ਕਰਕੇ ਤੇ ਲੋਕਾਂ ਦੇ ਹਵਾਲੇ ਕਰ ਸਕੀਏ ਤੇ ਸਹਿਯੋਗ ਕਰ ਸਕੀਏ ਲੋਕਾਂ ਦਾ।
ਸੋ ਉੱਥੇ ਲਿਖਿਆ ਹੋਇਆ ਹੈ ਜੀ, ਕੋਈ ਵੀ ਨਸ਼ਾ ਕਰਕੇ ਜਾਂ ਨਸ਼ਾ ਜੂਆ ਖੇਡਦਾ ਇੱਥੇ ਆਂਦਾ ਹੈ ਤੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏ, ਪ੍ਰਸ਼ਾਸਨ ਦਾ ਵੀ ਸਹਿਯੋਗ ਲਿਆ ਜਾਊਗਾ।
ਹਾਂਜੀ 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 ਮੈਂ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਸਾਡੇ ਐਸਐਸਪੀ ਸਾਹਿਬਾਨ ਇੱਥੇ ਨੇ ਜਿਹੜੇ, ਸਾਡੇ ਜਿਹੜੇ ਡੀਐਸਪੀ, ਐਸਐਚਓ ਜਾਂ ਚੌਂਕੀ ਇੰਚਾਰਜ ਨੇ ਜਿਹੜੇ ਬਹੁਤ ਚੰਗੇ ਨੇ। ਮੇਰਾ ਇੱਕ ਦੋ ਵਾਰੀ ਉਹਨਾਂ ਨਾਲ ਗੱਲ ਵੀ ਹੋਈ ਆ, ਲੇਕਿਨ ਉਹ ਸਾਨੂੰ ਸਹਿਯੋਗ ਕਰਨ ਨੂੰ ਤਿਆਰ ਨੇ। ਔਰ ਮੈਂ ਫੇਰ ਵੀ ਚਾਹੁੰਦਾ ਹਾਂ ਅਗਰ ਹੁਣ ਵੀ ਕੋਈ ਇੱਥੇ ਕੋਈ ਗਲਤ ਕੰਮ ਕਰਦਾ ਤੇ ਪ੍ਰਸ਼ਾਸਨ ਸਾਡਾ ਸਹਿਯੋਗ ਕਰੇ, ਕਿਉਂਕਿ ਪ੍ਰਸ਼ਾਸਨ ਦੇ ਸਹਿਯੋਗ ਨਾਲ ਹੀ ਇਹ ਕੰਮ ਹੋ ਸਕਦਾ, ਸਰਕਾਰ ਤੋਂ ਬਗੈਰ ਇਹ ਕੰਮ ਪਬਲਿਕ ਨਹੀਂ ਕਰ ਸਕਦੀ।
ਸੋ ਫਿਰ ਇਹ ਜਿਹੜਾ ਉਪਰਾਲਾ ਕੀਤਾ ਗਿਆ ਸ਼ਿਵ ਮੰਦਿਰ ਕਮੇਟੀ ਦੇ ਗਾਂਧੀ ਨਗਰ ਕੈਂਪ ਦੇ ਯੂਥ ਵੱਲੋਂ, ਨੌਜਵਾਨਾਂ ਵੱਲੋਂ, ਤੇ ਜਿਹੜਾ ਕੰਮ ਉਸ ਤੋਂ ਬਾਅਦ ਜਿਹੜਾ ਇੱਥੇ ਕੀਤਾ ਜਾਏਗਾ ਉਹ ਫ੍ਰੀ ਫੰਡ ਹੋਏਗਾ ਕਿ ਜਾਂ ਕੋਈ ਚਾਰਜ ਹੋਏਗਾ?
ਹਾਂਜੀ ਹਾਂਜੀ ਉਹ ਜੀ ਜਿਹੜਾ ਕੋਈ ਬਹੁਤ ਗਰੀਬ ਆ, ਸਾਡੀ ਤਾਂ ਇੱਥੇ ਤੱਕ ਸੋਚ ਆ ਕਿ ਜਿਹੜਾ ਬੰਦਾ ਜਿੱਦਾਂ ਜਿਸ ਤਰ੍ਹਾਂ ਕਿਸੇ ਨੇ ਫੁੱਲ ਤਾਰਨੇ ਨੇ, ਉਹਦੇ ਕੋਲ ਅਗਰ ਪੈਸਾ ਨਹੀਂ ਹੈਗਾ, ਅਸੀਂ ਉਹਦਾ ਫੁੱਲ ਤਾਰਨ ਲਈ ਵੀ ਸਹਿਯੋਗ ਕਰਾਂਗੇ, ਬਿਆਸ ਤੱਕ ਉਹਨੂੰ ਕਿਰਾਇਆ ਦਿਆਂਗੇ। ਉਹ ਅਗਰ ਦਸਵਾਂ ਕਰਨਾ ਕੋਈ ਤੇ ਉਹਦੇ ਕੋਲ ਖਰਚਾ ਨਹੀਂ ਹੈਗਾ, ਉਹਨੂੰ ਕੋਈ ਦਾਲ ਚੌਲ ਦੇ ਸਿਸਟਮ ਵੀ ਦਿਆਂਗੇ, ਇੱਥੇ ਕਰਕੇ ਦਿਆਂਗੇ, ਕੋਈ ਚੱਕਰ ਨਹੀਂ ਹੈਗਾ। ਜਿੰਨਾ ਵੀ ਸਹਿਯੋਗ ਸਾਡੇ ਵੱਲੋਂ ਸ਼ਿਵ ਕਮੇਟੀ ਵੱਲੋਂ ਹੋਏਗਾ ਅਸੀਂ ਕਰਾਂਗੇ। ਬਾਕੀ ਜੇ ਕਿਸੇ ਨੇ ਸਾਨੂੰ ਕੋਈ ਦਾਨ ਦੇਣਾ ਉਹ ਵੀ ਖੁੱਲ੍ਹੇ ਦਿਲ ਨਾਲ ਦੇ ਸਕਦਾ, ਜਿਹੜਾ ਦੇ ਸਕਦਾ ਉਹ ਵੀ ਮਦਦ ਕਰੇ, ਜਿਹੜਾ ਨਹੀਂ ਦੇ ਸਕਦਾ ਉਹਦੀ ਮਦਦ ਅਸੀਂ ਕਰਾਂਗੇ।
ਸੋ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਜੀ ਫ੍ਰੀ ਆਫ ਕਾਸਟ ਜਿਹੜਾ ਇਹ ਕੰਮ ਹੋਏਗਾ ਸਾਰਾ ਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਜੇ ਕਿਸੇ ਕੋਈ ਗਰੀਬ ਪਰਿਵਾਰ ਹੈ ਉਹਦੀ ਵੀ ਮਦਦ ਕੀਤੀ ਜਾਏਗੀ। ਬਹੁਤ ਵਧੀਆ ਉਪਰਾਲਾ ਜੀ ਸ਼ਿਵ ਮੰਦਿਰ ਕਮੇਟੀ ਅਤੇ ਗਾਂਧੀ ਨਗਰ ਦੇ ਨੌਜਵਾਨਾਂ ਵੱਲੋਂ। ਯੂਥ ਜਿਹੜਾ ਹੈ ਇਕੱਠਾ ਹੋ ਗਿਆ ਤਾਂ ਕਿ ਜਿਹੜੀਆਂ ਨਸ਼ੇ ਨਾਲ ਮੌਤਾਂ ਹੋ ਰਹੀਆਂ ਨੇ ਉਹ ਜਿਹੜੀਆਂ ਨੇ ਘੱਟ ਹੋ ਜਾਣ। ਸਰਕਾਰ ਅੱਗੇ ਵੀ, ਪ੍ਰਸ਼ਾਸਨ ਅੱਗੇ ਵੀ ਅਪੀਲ ਕਰਦੇ ਨੇ ਕਿ ਉਹ ਵੀ ਸਾਡਾ ਸਹਿਯੋਗ ਦੇਣ ਤਾਂ ਕਿ ਜਿਹੜੇ ਨੌਜਵਾਨ ਬੱਚੇ ਨੇ, ਜਿਹੜੇ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਜਿਹੜੀ ਹੈ ਬਚ ਸਕੇ। ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ, ਕੀ ਨਾਮ ਜੀ?
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਰਕੇਸ਼ ਕੁਮਾਰ ਜੀ, ਕਿੱਦਾਂ ਦੇਖਦੇ ਹੋ ਕਿ ਇਹ ਉਪਰਾਲਾ ਜਿਹੜਾ ਕੀਤਾ ਗਿਆ?
ਦੇਖੋ ਜੀ, ਅਸੀਂ ਤੇ ਆਪਣਾ ਸ਼ਿਵ ਮੰਦਿਰ ਦੀ ਕਮੇਟੀ ਮਤਲਬ ਬਣਾਈ ਆ, ਉਹਦੇ ਨਾਲ ਹੀ ਅਸੀਂ ਸਹਿਯੋਗ ਦੇ ਨਾਲ ਨਾ ਮੈਂਬਰਾਂ ਦੇ ਨਾਲ ਰਲ ਕੇ ਮਤਲਬ ਕਿ ਕੰਮ ਕਰਦੇ ਪਏ ਹਾਂ।
ਜੀ।
ਤੇ ਅਸੀਂ ਤੇ ਆਪਣੇ ਕਮੇਟੀ ਮੈਂਬਰਾਂ ਨੂੰ ਇਹ ਕਹਿੰਦੇ ਹਾਂ ਕਿ ਸੇਵਾ ਵਿੱਚ ਹੀ ਸਾਰਾ ਕੁਝ ਹੈਗਾ, ਤੇ ਅੱਜ ਸੇਵਾ ਕਰਾਂਗੇ ਤੇ ਸਾਰਾ ਕੁਝ ਹੋਏਗਾ।
ਜੀ। ਜੀ।
ਤੇ ਹਾਂ, ਤੇ ਦੂਸਰੀ ਗੱਲ ਇਹ ਹੈ ਕਿ ਜਿਨ੍ਹਾਂ ਨੇ ਵੀ ਇੱਥੇ ਕੋਈ ਪ੍ਰੋਗਰਾਮ ਕਰਨਾ ਵਾ ਉਹ ਕਰ ਸਕਦੇ ਆਣ ਕੇ। ਬਾਕੀ ਇਹਦਾ ਅਸੀਂ ਸੁਧਾਰ ਸੁਧੂਰ ਕਰਾ ਦੇਣਾ ਸਾਰਾ ਹੀ, ਤੇ ਥੋੜਾ ਮਹੀਨਾ ਕੁ ਲੱਗਣਾ ਥੋੜਾ ਜਿਹਾ ਬਸ।
ਜੀ।
ਹਾਂ।
ਸੋ ਹੋਰ ਵੀ ਮੈਂਬਰ ਨੇ, ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਜੀ, ਕੀ ਨਾਮ ਜੀ?
ਬਸੰਤ ਲਾਲ।
ਬਸੰਤ ਲਾਲ ਜੀ, ਕਿੱਦਾਂ ਦੇਖਦੇ ਹੋ ਕਿ ਬੜਾ ਪੁਰਾਤਨ ਹੈ, ਮੇਰੇ ਹਿਸਾਬ ਨਾਲ ਕਈਆਂ ਦੇ ਇੱਥੇ ਵਿਆਹ ਵੀ ਹੋਏ ਦੇ ਨੇ ਤੇ ਕਈਆਂ ਦੇ ਸ਼ਗਨ ਵੀ ਲੱਗੇ ਦੇ ਨੇ, ਕੀ ਕਹਿਣਾ ਚਾਹੁੰਦੇ ਹੋ ਕਿ ਉਪਰਾਲਾ ਕੀਤਾ ਸ਼ਿਵ ਮੰਦਿਰ ਕਮੇਟੀ ਨੇ ਤੇ ਯੂਥ ਨੇ ਆਣ ਕੇ?
ਪਹਿਲੇ ਤਾਂ ਮੈਂ ਸ਼ਿਵ ਮੰਦਿਰ ਕਮੇਟੀ ਦਾ ਬਹੁਤ ਧੰਨਵਾਦ ਕਰਦਾ, ਰਾਜਕੁਮਾਰ ਚੇਅਰਮੈਨ ਔਰ ਰਕੇਸ਼ ਕੁਮਾਰ ਪ੍ਰਧਾਨ ਜੀ। ਇਹਨਾਂ ਨੇ ਜੋ ਵੀ ਕਦਮ ਚੁੱਕਿਆ, ਜਿਵੇਂ ਸਾਡੇ ਆ ਮੰਦਿਰ ਦੀ ਮੂਰਤੀ ਸਥਾਪਨਾ ਕੀਤੀ ਹੈ ਤੇ ਇੱਕ ਗਾਂਧੀ ਨਗਰ ਚੌਂਕ ਦੇ ਵਿੱਚ ਮੰਦਿਰ ਬਹੁਤ ਸੁੰਦਰ ਬਣਾ ਦਿੱਤਾ ਹੈ।
ਜੀ।
ਇਹਨਾਂ ਦੀ ਰਹਿਮ ਰਮਾਈ ਹੇਠ ਅਸੀਂ ਇਹਨਾਂ ਦੇ ਨਾਲ ਲੱਗ ਕੇ ਆਪਣੇ ਨਗਰ ਦਾ ਸੁਧਾਰ ਚਾਹੁੰਦੇ ਹਾਂ।
ਜੀ।
ਜੰਜ ਘਰ ਪਹਿਲੇ ਯੁੱਗ ਦਾ ਨਸ਼ਾ ਖੰਡਰ ਬਣਿਆ ਦਾ ਸੀ, ਅੱਜ ਦੇ ਯੁੱਗ ਦੇ ਵਿੱਚ ਅਸੀਂ ਨੌਜਵਾਨਾਂ ਦਾ ਚੰਗੇ ਕੰਮਾਂ ਵੱਲ ਧਿਆਨ ਕਰਨਾ ਚਾਹੁੰਦੇ ਹਾਂ।
ਜੀ।
ਬਾਕੀ ਸ਼ਿਵ ਮੰਦਿਰ ਕਮੇਟੀ ਵਾਲਿਆਂ ਨਾਲ ਸਾਡਾ ਪੂਰਾ ਪੂਰਾ ਸਹਿਯੋਗ ਹੋਏਗਾ। ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਰਾਜ ਕੁਮਾਰ, ਰਕੇਸ਼ ਕੁਮਾਰ ਤੇ ਆਪਣੇ ਬਿੱਲੀ ਦਰਜੀ ਜੀ ਬਹੁਤ ਚੰਗੇ ਕੰਮ ਕਰਦੇ ਆ। ਚੰਗੇ ਕੰਮਾਂ ਵਿੱਚ ਅਸੀਂ ਪੂਰਾ ਸਾਥ ਦਿਆਂਗੇ।
ਸੋ ਹੋਰ ਵੀ ਮੈਂਬਰ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਕਹਿੰਦੇ ਨੇ ਕਿ ਸੇਵਾ ਜਿਹੜੀ ਹੈ ਨਾ, ਸੇਵਾ ਦਿਲ ਨਾਲ ਕੀਤੀ ਜਾਂਦੀ ਹੈ ਤੇ ਮਨ ਨਾਲ ਕੀਤੀ ਜਾਂਦੀ ਹੈ। ਸੋ ਆਪਾਂ ਗੱਲਬਾਤ ਵੀ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਬੜੀ ਵੱਡੀ ਸੇਵਾ ਲਾਈ ਹੈ ਜੀ, ਨਸ਼ੇ ਦਾ ਕੋਹੜ ਜਿਹੜਾ ਹੈ ਮੁਕਾਣਾ ਹੈ ਪੰਜਾਬ ਦੇ ਵਿੱਚੋਂ, ਗਾਂਧੀ ਨਗਰ ਕੈਂਪ ਦੇ ਵਿੱਚੋਂ, ਤੇ ਬੜਾ ਵਧੀਆ ਉਪਰਾਲਾ ਸ਼ਿਵ ਮੰਦਿਰ ਕਮੇਟੀ ਦਾ। ਗੱਲਬਾਤ ਕਰਦੇ ਹਾਂ। ਨਮਸਕਾਰ ਜੀ, ਕੀ ਨਾਮ ਜੀ?
ਰਮੇਸ਼ ਬਟਵਾਲ ਜੀ ਮੇਰਾ ਨਾਮ।
ਰਮੇਸ਼ ਜੀ, ਕਿੱਦਾਂ ਦੇਖਦੇ ਹੋ ਕਿ ਬੜਾ ਵਧੀਆ ਉਪਰਾਲਾ ਕੀਤਾ ਸ਼ਿਵ ਮੰਦਿਰ ਕਮੇਟੀ ਨੇ?
ਬਿਲਕੁਲ ਜੀ, ਬਿਲਕੁਲ। ਸ਼ਿਵ ਕਮੇਟੀ, ਸ਼ਿਵ ਮੰਦਿਰ ਕਮੇਟੀ ਜਿਹੜੀ ਵਧਾਈ ਦੀ ਪਾਤਰ ਹੈ, ਜਿਹੜਾ ਇੰਨਾ ਤਗੜਾ ਉਪਰਾਲਾ ਕਰ ਰਹੀ ਹੈ ਤੇ ਨੌਜਵਾਨ ਪੀੜ੍ਹੀ ਨੂੰ ਨਸ਼ੇ ਨੂੰ ਨਜਾਇਜ਼ ਸੁਚੇਤ ਸੁਚੇਤ ਕਰਨ ਵਾਸਤੇ ਅਗਾਹ ਕਰ ਰਹੀ ਹੈ। ਇਹ ਬੜੀ ਵਧੀਆ ਗੱਲ ਹੈ ਕਿ ਇੱਥੇ ਚਲੋ ਡਿਵੈਲਪਮੈਂਟ ਹੋਏਗੀ, ਜਿਹੜੇ ਗਰੀਬ ਪਰਿਵਾਰ ਨੇ ਇੱਥੋਂ ਦੇ ਲੋਕ, ਸਲਮ ਏਰੀਆ ਗਾਂਧੀ ਕੈਂਪ, ਇੱਥੋਂ ਦੇ ਲੋਕ ਜਿਹੜੇ ਆ ਪੈਲਸਾਂ ਦੇ ਖਰਚਿਆਂ ਤੋਂ ਬਚ ਸਕਣਗੇ ਤੇ ਗੁਰਦੁਆਰੇ ਦੇ ਖਰਚਿਆਂ ਤੋਂ ਬਚ ਸਕਣਗੇ ਤੇ ਇੱਥੇ ਫ੍ਰੀ ਆਫ ਕਾਸਟ ਜਿਹੜਾ ਵਿਆਹ ਸ਼ਾਦੀ ਦੁੱਖ ਸੁੱਖ ਵੇਲੇ ਆ ਜਿਹੜਾ ਕੰਮ ਆਊਗਾ, ਜੰਜ ਘਰ ਜਿਹੜਾ ਬਣਨਾ ਹੈਗਾ। ਤੇ ਜੇ ਨੌਜਵਾਨ ਪੀੜ੍ਹੀ ਦੀ ਗੱਲ ਕੀਤੀ ਜਾਏ, ਜੇ ਨਸ਼ੇ ਤੋਂ ਮੈਂ ਉਹਨੂੰ ਇਹ ਕਹੂੰਗਾ ਗੁਰੇਜ਼ ਕਰੋ, ਆਪਣਾ ਪਰਿਵਾਰ ਵੇਖੋ, ਮਾਂ ਪਿਓ ਵੇਖੋ ਕਿਸ ਤਰ੍ਹਾਂ ਤੁਹਾਨੂੰ ਦੁੱਖ ਤਕਲੀਫਾਂ ਨਾਲ ਜੰਮਿਆ ਪਲਿਆ, ਤੁਹਾਡਾ ਇੰਨਾ ਸੰਯੋਗ ਕੀਤਾ ਕਿ ਤੁਸੀਂ ਮਾਂ ਪਿਓ ਨੂੰ ਦੁੱਖ ਨਾ ਦੇ ਕੇ ਜਾਓ ਇਸ ਸੰਸਾਰ ਦੇ ਵਿੱਚੋਂ। ਤੇ ਪੰਜਾਬ ਲੈਵਲ ਦੀ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਨਸ਼ੇ ਦਾ ਬਹੁਤ ਤਗੜਾ ਕੋਹੜ ਹੈ। ਇਹਨੂੰ ਖਤਮ ਇਸ ਤਰ੍ਹਾਂ ਹੀ ਕੀਤਾ ਜਾ ਸਕਦਾ ਜਿਵੇਂ ਇਲੈਕਸ਼ਨ ਕਮਿਸ਼ਨ ਨੂੰ ਮੈਂ ਫਿਰ ਅਪੀਲ ਕਰੂੰਗਾ ਇੱਕ ਵਾਰ ਇਸ ਮੀਡੀਅਮ ਮੀਡੀਅਮ ਦੇ ਰਾਹੀਂ, ਆਪਣੇ ਮਾਧਿਅਮ ਦੇ ਰਾਹੀਂ ਮੈਂ ਕਹੂੰਗਾ ਕਿ ਸਰ ਜਿਸ ਤਰ੍ਹਾਂ ਤੁਸੀਂ ਇੱਥੇ ਸਾਰੀਆਂ ਕੰਪਨੀਆਂ ਇਸ ਟਾਈਮ ਸੱਦੀਆਂ ਹੋਈਆਂ, ਆਰਮੀ ਜਿਵੇਂ ਪੈਰਾਮਿਲਟਰੀ ਫੋਰਸ ਸਾਰੀ ਸੱਦੀ ਹੈ, ਇਹ ਇਹਨੂੰ ਹਮੇਸ਼ਾ ਲਈ ਇੱਥੇ ਲਾਓ ਪੰਜਾਬ ਦੇ ਵਿੱਚ। ਇਹ ਨਹੀਂ ਵੀ ਇਲੈਕਸ਼ਨ ਕਰਕੇ ਤੁਸੀਂ ਸੱਦ ਲਈ, ਵੋਟਾਂ ਪਵਾ ਕੇ ਵੋਟਾਂ ਵਾਲੇ ਵੋਟਾਂ ਲੈ ਕੇ ਚਲੇ ਜਾਂਦੇ ਨੇ ਤੇ ਸਾਡੇ ਨੌਜਵਾਨ ਪੀੜ੍ਹੀ ਫਿਰ ਨਸ਼ੇ ਦੀ ਧੁੰਦ ਵਿੱਚ ਬਰਬਾਦ ਹੁੰਦੀ ਹੈ ਤੇ ਧੁੰਦ ਰਹਿੰਦੀ ਹੈ। ਉਸ ਤੋਂ ਨਿਜਾਤ ਤਾਂ ਹੀ ਪਏਗੀ ਜੇ ਕੰਪਨੀਆਂ ਹਮੇਸ਼ਾ ਲਈ ਇੱਥੇ ਤੈਨਾਤ ਰਹਿਣਗੀਆਂ ਤਾਂ ਕਿ ਨਸ਼ੇ ਨੂੰ ਠੱਲ ਪਾ ਸਕਣ ਤੇ ਵੋਟਾਂ ਵੀ ਜਿਹੜੀਆਂ ਲੈਣੀਆਂ ਉਹ ਵੋਟਾਂ ਲਈਆਂ ਜਾ ਸਕਣ, ਆਉਣ ਵਾਲਾ ਯੂਥ ਬਚ ਸਕੇ। ਸਾਡੀ ਤੇ ਬਸ ਇਹੋ ਬੇਨਤੀ ਹੈ। ਤੇ ਬਾਕੀ ਬਹੁਤ ਤਗੜਾ ਉਪਰਾਲਾ ਆਪਣੇ ਸ਼ਿਵ ਕਮੇਟੀ ਨੂੰ ਮੈਂ ਵਧਾਈ ਦਊਂਗਾ, ਵਧਾਈ ਦੇ ਪਾਤਰ ਹੈ ਚੇਅਰਮੈਨ ਸਾਹਿਬ, ਪ੍ਰੈਜ਼ੀਡੈਂਟ ਸਾਹਿਬ, ਸੈਕਟਰੀ, ਜਨਰਲ ਸੈਕਟਰੀ ਸਾਰੇ ਹੀ ਬਹੁਤ ਹੀ ਤਗੜਾ ਉਪਰਾਲਾ ਕਰ ਰਹੇ। ਦਿਲੋਂ ਸਲੂਟ ਹੈ ਜੀ ਇਹਨਾਂ ਨੂੰ, ਬਹੁਤ ਜ਼ਿਆਦਾ।
ਸੋ ਗੱਲਬਾਤ ਕੀਤੀ ਹੈ, ਤਸਵੀਰਾਂ ਤੁਹਾਨੂੰ ਇੱਕ ਵਾਰੀ ਦਿਖਾ ਦਾਂਗੇ ਕਿ ਖੰਡਰ ਬਣਿਆ ਹੋਇਆ। ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ, ਆਪਾਂ ਆਪਣੇ ਮੂੰਹੋਂ ਨਹੀਂ ਕਹਿ ਸਕਦੇ, ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿ ਕੰਧਾਂ ਜਿਹੜੀਆਂ ਨੇ ਉਹ ਲੈਂਟਰ ਦੇ ਨਾਲ ਲੱਗੀਆਂ ਹੋਈਆਂ ਨੇ, ਪਰ ਤਰੇਰਾਂ ਪਈਆਂ ਨੇ, ਪਤਾ ਨਹੀਂ ਕਿਸੇ ਵੇਲੇ ਵੀ ਉਹ ਜਿਹੜਾ ਏ ਉਹ ਥੱਲੇ ਲੈਂਟਰ ਡਿੱਗ ਸਕਦਾ। ਤੇ ਥੱਲੇ ਤਸਵੀਰ ਦਿਖਾਵਾਂਗੇ ਕਿ ਨੋਟ, ਕਿਸੇ ਵੀ ਪ੍ਰਕਾਰ ਦਾ ਨਸ਼ਾ ਕਰਨਾ ਜਾਂ ਜੂਆ ਖੇਲਣਾ ਸਖਤ ਮਨਾ ਹੈ ਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ। ਖੰਡਰ ਬਣਿਆ ਜੰਜ ਘਰ।
ਫਿਰ ਤੋਂ ਜਿਹੜਾ ਹੈ ਉਹ ਸ਼ਿਵ ਮੰਦਿਰ ਕਮੇਟੀ ਵੱਲੋਂ ਜਿਹੜਾ ਹੈ ਤਿਆਰ ਕੀਤਾ ਜਾ ਰਿਹਾ, ਤਾਂ ਕਿ ਜਿਹੜੇ ਨਸ਼ੇ ਦੇ ਆਦੀ ਨੇ, ਜਿਹੜੇ ਨਸ਼ਾ ਜਿਹੜਾ ਪੰਜਾਬ 'ਚ ਵੜ ਗਿਆ ਏ, ਉਹਨੂੰ ਜਿਹੜਾ ਏ ਕੱਢਣਾ ਚਾਹੁੰਦੇ ਆ। ਬੜਾ ਵਧੀਆ ਉਪਰਾਲਾ ਜੀ ਸ਼ਿਵ ਮੰਦਿਰ ਕਮੇਟੀ ਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉੱਥੋਂ ਤੱਕ ਪਹੁੰਚਣੀ ਚਾਹੀਦੀਆਂ, ਜਿਹੜੀਆਂ ਸਮਾਜ ਸੇਵੀਆਂ ਸੇਵਾ ਕਰਦੇ ਨੇ ਉੱਥੋਂ ਤੱਕ ਵੀਡੀਓ ਪਹੁੰਚਣੀ ਚਾਹੀਦੀ ਏ। ਉਹ ਵੀ ਜਿਹੜਾ ਏ ਸ਼ਿਵ ਮੰਦਿਰ ਕਮੇਟੀ ਅਤੇ ਗਾਂਧੀ ਨਗਰ ਦੇ ਯੂਥ ਦਾ ਜਿਹੜਾ ਏ ਸਹਿਯੋਗ ਕਰਨ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।